ਮਰੀਜ਼ ਆਪਣੇ ਹੀ ਨੇ ਕਾਹਨੂੰ ਬੈਠੋ। ਦੇਖੀ ਵੀਰੇ, ਇਧਰੋਂ ਯਾਰ। ਬਾਅਦ ਚ ਕਰੋ ਮੇਰਾ।
ਟੈਸਟ ਲੈ ਕੇ ਮਰੀਜ਼ਾਂ ਨੂੰ ਬਾਹਰ ਭੇਜ ਦਿੰਦੇ ਜੀ, ਜਾ ਟੈਸਟ ਲੈ ਕੇ ਲਿਆਓ ਜੀ। ਲਾਈਟ ਹੈ ਨਹੀਂ ਜੀ ਉੱਥੇ ਸਾਡੀ। ਮੇਰਾ ਡੈਡੀ ਬੈਠਾ ਜੀ, ਡੇਢ ਘੰਟਾ ਹੋ ਗਿਆ, ਲਾਈਟ ਟੈਸਟ ਕਰਾ ਕੇ ਲਿਆਓ ਜੀ।
ਇਹ ਲਾ।
ਮੇਰਾ ਨਾਮ ਵੀਰੇ ਕਰਮਜੀਤ ਆ, ਸਮਾਣੇ ਤੋਂ ਅਸੀਂ, ਠੀਕ ਹੈ ਨਾ? ਕਰਮ ਸਾਡੀ ਦੀ ਮਾਤਾ ਬਿਮਾਰ ਹੈ ਬਹੁਤ ਜ਼ਿਆਦਾ, ਲੀਵਰ ਦੀ ਮਰੀਜ਼ ਹੈ ਜੀ, ਠੀਕ ਹੈ ਜੀ। ਬਹੁਤ ਜ਼ਿਆਦਾ ਉਹ ਐ ਨਹੀਂ ਪਤਾ ਵੀ ਕੀ ਹੋ ਸਕਦਾ, ਲੀਵਰ ਫਟਿਆ ਹੋਇਆ ਹੈ। ਅਸੀਂ ਇਹੀ ਗੱਲ ਕਰਦੇ ਹਾਂ ਸਰਕਾਰ ਨੂੰ, ਵੋਟਾਂ ਵੇਲੇ ਤੁਹਾਡੇ ਨਾਲ ਤੇ ਸਾਰੀ ਸਪੋਰਟ ਕਰੀ ਹੈ। ਹੁਣ ਸਾਡੀ ਬਾਈ ਬਲਬੀਰ ਜੀ ਨੂੰ ਇਹੀ ਬੇਨਤੀ ਹੈ, ਸਿਹਤ ਮੰਤਰੀ ਹੈ, ਆ ਕੇ ਦੇਖੇ ਜਦੋਂ ਉਸੇ ਦੇ ਜ਼ਿਲ੍ਹੇ 'ਚ ਇਹ ਹੀਲਾ ਹੋ ਰਿਹਾ, ਬਾਹਰ ਤਾਂ ਨਹੀਂ ਕੀ ਕੁਛ ਹੀਲਾ ਹੋ ਰਿਹਾ ਯਾਰ। ਸਾਨੂੰ ਕਿਹੜੀਆਂ ਕਿਹੜੀਆਂ ਉਮੀਦਾਂ ਦੀ ਹੈ ਨਾ, ਜੇ ਕੋਈ ਘਾਟ ਹੈ ਇਹ ਪੂਰੀ ਕਰਨ। ਡਾਕਟਰ ਬਲਬੀਰ ਸਿੰਘ ਜੀ ਆਪਣੇ ਜ਼ਿਲ੍ਹਾ ਪਟਿਆਲਾ ਦੀ ਨੇ ਨਾ, ਸਿਹਤ ਮੰਤਰੀ ਨੇ, ਜਦ ਇਸੇ ਜ਼ਿਲ੍ਹੇ 'ਚ ਇਹੀ ਹੀਲਾ ਹੋ ਰਿਹਾ, ਬਾਹਰ ਕੀ ਹੀਲਾ ਹੋ ਰਿਹਾ ਹੋਊਗਾ?
ਪੰਜਾਬ ਭਰ ਤੋਂ, ਹਰਿਆਣਾ ਤੋਂ।
ਇਸ ਤਾਂ ਹਾਂ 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 ਜੀ ਹਾਂ, ਔਰ ਐਮਪੀ ਤੱਕ ਦੇ, ਯੂਪੀ ਤੱਕ ਦੇ ਮਰੀਜ਼ ਨੇ ਜੀ, ਜਦ ਇੱਥੇ ਤੱਕ ਇਹ ਹੀਲਾ ਹੋ ਰਿਹਾ ਜੀ। ਭਗਵੰਤ ਮਾਨ ਜੀ ਨੂੰ ਬੇਨਤੀ ਹੈ, ਉਰੇ ਕੋਈ ਨਾ ਕੋਈ ਹੀਲਾ ਕਰਨ, ਲਾਈਟ ਦਾ ਬਹੁਤ ਬੁਰਾ ਹਾਲ ਹੈ ਜੀ, ਠੀਕ ਹੈ ਜੀ। ਇਹ ਹੀਲਾ ਹੋਇਆ ਤਾਂ ਮਰੀਜ਼ ਮਰਨਗੇ ਬਸ ਗਰਮੀ ਦੇ ਵਿੱਚ ਤਾਂ। ਜਨਰੇਟਰ ਪਤਾ ਨਹੀਂ ਹੈ ਜੀ ਨਾ ਹੈ, ਪਰ ਜਦ ਲਾਈਟ ਹੀ ਦੋ ਦੋ ਘੰਟੇ ਜਾ ਰਹੀ ਹੈ ਜੀ।
ਵੀਡੀਓ ਬਣਾਓ, ਜਨਰੇਟਰ ਕੋਈ ਚੱਲ ਰਿਹਾ? ਕੋਈ ਨਹੀਂ ਚੱਲ ਰਿਹਾ, ਸਾਰੇ
ਇੱਕ ਜਨਰੇਟਰ ਚੱਲ ਰਿਹਾ ਵੀਰੇ, ਜਿਹੜੇ ਇੱਕ ਨੰਬਰ ਦੇ ਵਿੱਚ ਚੱਲ ਰਿਹਾ ਨਾ, ਇੱਕ ਨੰਬਰ ਵਾਰਡ ਦੇ ਵਿੱਚ। ਬਾਕੀ ਜਨਰੇਟਰ ਬਿਲਕੁਲ ਪਤਾ ਨਹੀਂ ਖਰਾਬ ਨੇ, ਪਤਾ ਨਹੀਂ ਕੀ ਹੈ, ਇਹਨਾਂ ਨੂੰ ਪਤਾ ਇਹ।
ਇਸ਼ੂ ਹੈ ਜੀ, ਸਮਾਣੇ ਤੋਂ ਆਇਆ ਜੀ, ਟੈਸਟ ਲੈ ਕੇ ਮਿੰਟ ਬਾਅਦ ਦੇ ਦਿੰਦੇ ਆ ਜੀ। ਉਹ ਮੇਰੇ ਡੈਡੀ ਆਇਆ ਜੀ, ਫਾਦਰ ਸਾਹਿਬ ਜੀ, ਉਹਨਾਂ ਨੇ ਬਾਹਰ ਟੈਸਟ ਤੇ ਦਿਓ। ਮੈਂ ਕਿਹਾ ਜੀ ਲਾਈਟ ਨਹੀਂ ਹੈਗੀ, ਕਹਿੰਦੇ ਲਾਈਟ ਨਹੀਂ ਹੈਗੀ, ਬਾਹਰ ਲੈ ਜਾਓ ਜੀ। ਹੁਣ ਉਹਨੂੰ ਬਾਹਰ ਕਿੱਥੇ ਲੈ ਜਾਵਾਂ? ਲਾਈਟ ਤਾਂ ਹੈ ਨਹੀਂ ਸਰ ਜੀ, ਜੇ ਲਾਈਟ ਹੋਈ ਤਾਂ ਹੀ ਲੈ ਜਾਵਾਂਗੇ ਸਰ ਜੀ। ਤੇ ਜਨਰੇਟਰ ਹੀ ਨਹੀਂ ਹੈਗੇ, ਇੰਨਾ ਵੱਡਾ ਹਸਪਤਾਲ ਹੈ, ਕਾਹਦੇ ਵਾਸਤੇ ਹੋਇਆ ਜੀ? ਜਨਰੇਟਰ ਹੈ ਹੀ ਨਹੀਂ, ਇੱਕ ਪਾਸੇ ਲਾਈਟ ਚੱਲ ਰਹੀ, ਹੋਰ ਪਾਸੇ ਕੋਈ ਲਾਈਟ ਹੀ ਨਹੀਂ ਹੈ ਜੀ। ਹੈ ਜੀ, ਲਾਈਟ ਤਾਂ ਦੋ ਘੰਟੇ ਹੋ ਗਏ ਜੀ ਲਾਈਟ ਗਈ ਨੂੰ ਜੀ।
ਦੋ ਘੰਟੇ।
ਦੋ ਘੰਟੇ ਹੋ ਗਏ ਲਾਈਟ ਗਈ ਨੂੰ, ਦੋ ਘੰਟੇ ਜੀ।
ਰੋਜ਼ ਦੋ ਲਾਈਟ ਜਾ ਰਹੀ ਹੈ ਮਹਾਰਾਜ। ਪਤਾ ਨਹੀਂ ਹਰ ਵਾਰਡ 'ਚ ਦੋ ਮਰੀਜ਼ ਮਰ ਰਹੇ ਆ ਲਾਈਟ ਤੋਂ ਬਿਨਾ। ਨਾ ਕੋਈ ਸਰਕਾਰ, ਨਾ ਕੋਈ ਅਫਸਰ, ਕੁਛ ਨਹੀਂ ਹੈ। ਮੇਰਾ ਨਾਮ ਰਾਮਫਲ ਹੈ ਜੀ। ਹੈ।
ਮੈਨੂੰ ਚੌਦਾਂ ਨੰਬਰ ਤੇ, ਬਾਰਾਂ ਨੰਬਰ, ਗਿਆਰਾਂ ਨੰਬਰ, ਇੱਕ ਵਾਰਡ 'ਚ ਲਾਈਟ ਹੈਗੀ ਆ, ਤਿੰਨ ਵਾਰਡਾਂ 'ਚ ਲਾਈਟ ਨਹੀਂ ਹੈਗੀ। ਆਹ ਕੀ ਸਿਸਟਮ ਹੈ? ਮੇਰੇ ਸਾਹਮਣੇ ਸਾਹਮਣੇ ਦੇਖਦੇ ਚੌਦਾਂ ਨੰਬਰ ਵਾਰਡ 'ਚ ਦੋ ਮਰੀਜ਼ ਮਰ ਗਏ ਲਾਈਟ ਦੀ ਵਜ੍ਹਾ ਨਾਲ। ਲਾਈਟ ਅੱਠ ਵਜੇ ਦੀ ਗਈ ਹੋਈ ਹੈ, ਤੁਸੀਂ ਆਪ ਦੇਖ ਲਓ। ਮੇਰੇ ਡੈਡੀ ਨੂੰ ਪ੍ਰੋਬਲਮ ਹੈ ਇਨਫੈਕਸ਼ਨ ਦੀ, ਜਾ ਕੇ ਦੇਖ ਲਓ ਕੀ ਪ੍ਰੋਬਲਮ ਹੋ ਰਹੀ ਹੈ ਉਹਨਾਂ ਦਾ। ਆਪ ਮੈਂ ਤੁਹਾਨੂੰ ਦਿਖਾ ਕੇ ਲਿਆਣਾ ਕਿੱਦਾਂ ਸਾਹ ਲੈ ਰਹੇ ਨੇ ਉਹ
ਮਰੀਜ਼ ਮਰਨ ਲੱਗ ਰਹੇ ਨੇ ਅੱਧੇ ਉੱਥੇ।
ਮਰੀ। ਆਹ ਦੇਖੋ ਮਹਾਰਾਜ ਜੀ, ਪਾਤੜਾਂ ਤੋਂ ਆਇਆ, ਇਨਫੈਕਸ਼ਨ ਦੀ ਪ੍ਰੋਬਲਮ ਹੈ, ਇਹਨਾਂ ਦੀ ਮਾਤਾ ਹੈ, ਮੇਰਾ ਡੈਡੀ ਹੈ। ਉੱਥੇ ਜਾ ਕੇ ਦੇਖ ਲਓ ਸਾਹ ਕਿਵੇਂ ਲੈ ਰਹੇ ਨੇ। ਚਾਰ ਬੰਦੇ ਪੱਖਾ ਝੱਲ ਰਹੇ ਨੇ ਰੋਜ਼ ਦੋ ਘੰਟੇ ਲੜ ਕੀ ਕੁਛ ਨਹੀਂ ਆਇਆ ਜੀ, ਕੋਈ ਪ੍ਰਸ਼ਾਸਨ ਕੁਛ ਨਹੀਂ ਹੈਗਾ।
ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਜੀ,
ਰੋਜ਼ ਦੋ ਘੰਟੇ, ਕੱਲ ਦਿਨ ਚ ਕੱਲ ਦਿਨ ਚ ਲਾਈਟ ਕੱਟੀ, ਰਾਤ ਦੋ ਘੰਟੇ ਲਾਈਟ ਕੱਟੀ, ਹੁਣ ਫੇਰ ਅੱਠ ਵਜੇ ਤੋਂ ਲਾਈਟ ਕੱਟ ਰਹੀ ਹੈ।
ਹਰ ਰੋਜ਼ ਕੱਟ ਰਹੀ ਹੈ।
ਯਾਰ ਬਾਕੀ ਲਾਈਟ ਕੱਟੋ, ਹਸਪੀਟਲ 'ਚ ਤਾਂ ਲਾਈਟ ਦੋ ਬੱਚਿਆਂ ਖਾਤਰ। ਮੈਂ ਇਹ ਨਹੀਂ ਕਹਿ ਰਿਹਾ ਹੈਗਾ ਵੀ ਕੱਲੀ ਮੇਰੇ ਲਈ ਦੋ, ਸਾਰੇ ਬੰਦੇ ਨੇ, ਸਾਰੇ ਮਰੀਜ਼ ਨੇ ਜਿਨ੍ਹਾਂ ਦੀਆਂ ਸਰਜਰੀਆਂ ਆਪਰੇਸ਼ਨ ਨੇ, ਉਹਨਾਂ ਦਾ ਕੀ ਹਾਲ ਹੋਣਾ।
ਆਇਆ ਜੀ, ਉੱਥੇ ਲਾਈਟ ਹੈ ਨਹੀਂ ਕਿਸੇ ਪਾਸੇ ਵੀ ਜੀ ਨਾ। ਤਿੰਨ ਘੰਟੇ ਹੋ ਗਏ ਲਾਈਟ ਆਈ ਹੈ ਜੀ। ਜਨਰੇਟਰ ਵਾਲੇ ਕੋਲ ਜਾਂਦੇ ਆ, ਜਨਰੇਟਰ ਵਾਲਾ ਕਹਿੰਦਾ ਜੀ ਸਾਡੇ ਕੋਲ ਤੇਲ ਹੈ ਨਹੀਂ। ਜਨੇ ਜੇਈ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਜੀ ਅਸੀਂ ਜਨਰੇਟਰ ਵਾਲੇ ਨੂੰ ਫੋਨ ਕੀਤਾ ਜੀ, ਆ ਰਿਹਾ ਤੇਲ ਲੈ ਕੇ। ਆਹ ਨੰਬਰ ਹੈਗਾ ਜੀ ਸਾਡੇ ਕੋਲ। ਅਸੀਂ ਜਨਰੇਟਰ ਵਾਲੇ ਨੂੰ ਫੋਨ ਕੀਤਾ, ਜਨਰੇਟਰ ਵਾਲਾ ਕਹਿੰਦਾ ਜੀ ਦੇਖਦੇ ਹਾਂ ਜੀ, ਜੇ ਤੇਲਦਾਰ ਮਿਲ ਗਿਆ ਤਾਂ ਆ ਜਾਊਂਗਾ ਜੀ, ਨਹੀਂ ਤਾਂ ਮੈਂ ਨਹੀਂ ਆਉਂਦਾ ਜੀ, ਮੈਂ ਆਟੋ ਤੇ ਆ ਰਿਹਾ। ਗਰਾਊਂਡ ਫਲੋਰ ਤੇ ਲਾਈਟ ਚੱਲ ਰਹੀ ਹੈ, ਜਨਰੇਟਰ ਚੱਲ ਰਿਹਾ ਹੈ। ਉੱਪਰ ਬੱਚਿਆਂ ਵਾਲੇ 'ਚ ਸਾਰੇ ਬੰਦ ਪਏ ਨੇ, ਬੱਚੇ ਮਰਨ ਕਿਨਾਰੇ ਪਏ ਨੇ ਜੀ। ਜਾਂ ਤਾਂ ਫਿਰ ਉਹ ਵੀ ਬੰਦ ਕਰੋ ਜੀ ਜਿਹੜਾ ਚੱਲਦਾ, ਨਹੀਂ ਤਾਂ ਫਿਰ ਸਾਡਾ ਚਲਾਓ। ਇੱਥੇ ਫਾਇਦਾ ਕੀ ਹੋਈ ਏਡੇ ਏਡੇ ਜਨਰੇਟਰ ਰੱਖਿਆਂ ਦਾ?
ਅੱਜ ਤੋਂ ਦੋ ਦਿਨ ਪਹਿਲਾਂ।